ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਮਿੱਤਰੋ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈਆਂ ਨੂੰ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਕੋਲੇ ਪਹੁੰਚੇ ਆ। ਬਹੁਤ ਸੋਹਣੇ ਨਗ ਆ ਬਾਈ ਕੋਲੇ ਵੱਛੀਆਂ ਦੇ, ਪੂਰੀਆਂ ਟੌਪ ਕਲਾਸ ਆ। ਤੇ ਚਾਰ ਚਾਰ ਪੰਜ ਮਹੀਨੇ ਤੋਂ ਲੈ ਕੇ ਮੰਨ ਕੇ ਚੱਲੋ ਵੀ ਸਾਲ ਸਵਾ ਸਾਲ ਤੱਕ ਦੀਆਂ ਵੱਛੀਆਂ ਬਾਈ ਕੋਲੇ ਇਸ ਟਾਈਮ ਮੌਜੂਦ ਆ। ਤੇ ਗਿਣਤੀ ਦੇ ਵਿੱਚ ਕਈ ਨਗ ਆ, ਹੋਣਗੀਆਂ ਦਸ ਬਾਰਾਂ, ਤੇ ਬਾਕੀ ਛੇ ਦੀ ਵੀਡੀਓ ਅੱਜ ਆਪਾਂ ਪਾਉਣੀ ਆ ਤੇ ਚਾਰ ਬਾਈ ਕੋਲੇ ਹਜੇ ਹੋਣੇ ਆ ਨਾ, ਤੇ ਉਹਦੀ ਵੀਡੀਓ ਆਪਾਂ ਕੱਲ੍ਹ ਨੂੰ ਆਪਣੇ ਚੈਨਲ ਤੇ ਆਊਗੀ। ਤੇ ਕਰਦੇ ਆਪਾਂ ਬਾਈ ਤੋਂ ਲੈਂਦੇ ਜਾਣਕਾਰੀ ਗਾਈਆਂ ਪ੍ਰਤੀ, ਕੀ ਡਿਟੇਲ ਆ ਇਹਨਾਂ ਦੀ। ਤੇ ਜਿਹੜਾ ਵੀ ਭਰਾ ਆਪਣੇ ਚੈਨਲ ਤੇ ਨਵਾਂ ਆਉਂਦਾ, ਉਹ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਆ। ਤੇ ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਕਰਦੇ ਹਾਂ ਸ਼ੁਰੂ, ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਬਾਈ ਲਵਪ੍ਰੀਤ ਤੋਂ। ਹੋਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ ਆਪਣਾ ਐਡਰੈਸ ਦੱਸੋ ਜੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ, ਡੇਢ ਕਿਲੋਮੀਟਰ ਬਾਜਾ ਖੰਨਾ ਬਰਨਾਲਾ ਰੋਡ ਆ ਬਾਈ।
ਹਾਂ ਹਾਂ, ਵੱਡਾ ਰੋਡ ਲੰਘਦਾ ਬਾਈ ਦੇ ਘਰਾਂ ਕੋਲ ਦੀ, ਤੇ ਬਾਈ ਦਾ ਖੇਤਾਂ ਦੇ ਵਿੱਚ ਘਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਅੱਜ ਦੀ ਵੀਡੀਓ ਆਪਣੇ ਕੋਲੇ ਬਾਈ ਛੇ ਵੱਛੀਆਂ, ਉਹ ਵੱਛੀਆਂ ਤਾਂ ਹੈਗੀਆਂ ਆਪਣੇ ਕੋਲੇ ਦਸ ਕੰਗੂਆਂ, ਤੇ ਆਪਾਂ ਵੀਡੀਓ ਦਿਖਾਵਾਂਗੇ ਛੇ, ਉਹ ਤਿੰਨ ਹੋਣਗੀਆਂ ਉਹ ਨਵਾਉਣ ਧਵਾਉਣ ਵਾਲੀਆਂ ਫਾਰਮ ਵਿੱਚ ਲਈਆਂ।
ਹਾਂਜੀ ਠੀਕ ਹੈ, ਠੀਕ ਹੈ। ਉਹਨਾਂ ਦੇ ਊਂ ਵੈਸੇ ਕੈਮਰਾ ਆਪਾਂ ਮਾਰ ਦਾਂਗੇ ਤੇ ਉਹਨਾਂ ਦੀ ਵੀਡੀਓ ਆਪਾਂ ਫਿਰ ਕੱਲ੍ਹ ਨੂੰ ਪਾ ਦਾਂਗੇ, ਹਨਾ?
ਹਾਂ, ਉਹ ਕੈਮਰਾ ਮਾਰ ਦਾਂਗੇ ਆ। ਹਾਂਜੀ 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 ਹਾਂਜੀ
ਠੀਕ ਹੈ ਬਾਈ। ਤੇ ਬਾਈ ਫਿਰ ਆਪਾਂ ਕਰ ਲਈਏ ਸ਼ੁਰੂ ਇੱਕ ਨੰਬਰ ਤੋਂ।
ਹਾਂਜੀ ਹਾਂਜੀ।
ਤੇ ਆਦਾ ਮੋਬਾਈਲ ਨੰਬਰ ਬਾਈ ਬੋਲ ਦੇ ਲਵਪ੍ਰੀਤ।
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ ਬਾਈ।
ਹਾਂਜੀ ਠੀਕ ਹੈ ਬਾਈ। ਤੇ ਦੱਸੀ ਬਾਈ ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਦੀ ਹੈ ਬੱਚੀ?
ਹਾਂਜੀ। ਹਾਂ, ਦਿਖਾ ਬਿਆਨ ਥੱਲਾ ਇਹਦਾ ਵੱਛੀ ਦਾ, ਅਗਲਾ ਕਹਿਣ ਦਾ।
ਲੈ ਵੀ ਮਿੱਤਰੋ, ਬਾਈ ਕਹਿੰਦਾ ਪਹਿਲਾਂ ਥੱਲਾ ਹੀ ਵਿਖਾ।
ਹਾਂ,
ਗੱਭਣ ਵਾਲੀ ਝੋਲੀ ਲਈ ਫਿਰਦੀ ਆ ਮਾਂ ਦੀ, ਬਾਹਲੀ ਸ਼ੌਕੀਨ ਆ ਤੇ ਖਰਗੋਸ਼ ਵਰਗੀ ਆ ਬਾਈ।
ਦੇਖੋ ਬਾਈ ਕੁਆਲਿਟੀ, ਅਗਲਾ ਕਹਿੰਦਾ ਕੌਲੀ 'ਚ ਪਾਣੀ ਪੀਂਦੀ ਆ, ਵੇਖ ਬਾਈ।
ਦੇਖੋ ਐ ਨਿੱਕੇ ਨਿੱਕੇ ਕੰਨ ਆ, ਫੇਸ ਕੁਆਲਿਟੀ ਕਰੋ ਚੈੱਕ ਬਾਈ, ਨਖਰਾ ਨੁਖਰਾ ਬਹੁਤ ਹੈ ਨਾ ਵੱਛੀ ਦਾ, ਪੂਰੀ ਟੌਪ ਕਲਾਸ ਆ।
ਹਾਂਜੀ ਹਾਂ ਬਾਈ।
ਪੰਜ ਸਾਢੇ ਪੰਜ ਮਹੀਨੇ ਬਾਈ ਉਮਰ ਦੱਸਦਾ ਇਹਦੀ, ਤੇ ਜਾਤ ਪਾਤ ਬਹੁਤ ਆ, ਤੋਰਾ ਤਾਰਾ ਇੱਕ ਨੰਬਰ ਆ। ਦੇਖੋ ਤੁਰਦੀ ਤਾਂ ਵੱਡੀਆਂ ਗਾਈਆਂ ਵਾਂਗੂ ਆ ਬਾਈ, ਹਨਾ?
ਹਾਂਜੀ ਬਈ, ਇਹ ਫਾਰਮ 'ਚ ਲਈ ਆਪਾਂ, ਖੁੱਲੀ ਫਿਰਦੀ ਆ। ਆਹ ਦੇਖੀ ਧੌਣ ਦਿਖਾਈ ਬੇਅੰਤ, ਅਗਲਾ ਕਹਿੰਦਾ ਬਈ ਰੱਸਾ ਪਾਇਆ ਬਾਈ ਜਾਂ ਸੰਗਲ, ਵੇਖ।
ਠੀਕ ਹੈ। ਲਓ ਮਿੱਤਰੋ, ਸਹੀ ਸਹੀ ਗੱਲ ਆ, ਬਾਈ ਕਹਿੰਦਾ ਵੀ ਖੁੱਲੀਆਂ ਫਿਰਦੀਆਂ ਆਈਆਂ ਕਹਿੰਦਾ ਭਾਵ।
ਹਾਂ,
ਤੇ ਦੇਖੋ ਬਾਈ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ,
ਵੇਖ ਕੁਆਲਿਟੀ ਬਾਈ, ਨੱਕ ਗੁਲਾਬੀ, ਛੋਟਾ ਕੰਨ। ਹਾਂਜੀ, ਆ ਤਾਂ ਦਾ ਸਟਰਕਚਰ ਦਿਖਾਈ ਬੇਅੰਤ, ਵੇਖ ਬਾਈ, ਆਏ ਮਗਰੋਂ ਐ ਪਿੱਠ ਬੜਾ ਚੱਕਵੇਂ ਦੀ, ਪੂਰੀ ਕੁਆਲਿਟੀ ਦੀ ਨਿਸ਼ਾਨੀ ਆ ਬਾਈ ਇਹ।
ਬਿਲਕੁਲ ਸਟੇਟ ਉੱਪਰ ਹਨਾ। ਸਹੀ ਗੱਲ ਆ, ਸਹੀ ਗੱਲ ਆ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਪੂਰੀ ਸਟੇਟ ਆ ਉੱਪਰੋਂ, ਕੋਈ ਐਂ ਢੂਈ ਢਾਈ ਨਹੀਂ ਚੱਕਦੀ।
ਹਾਂਜੀ, ਆ ਕੀ ਮਗਰੋਂ ਥੱਲਾ ਵੱਛੀ ਦਾ। ਹੂੰ ਹੀੜ ਤੇ ਪਲੀ ਵੀ ਵੱਛੀ ਆ ਬਾਈ।
ਤੇ ਚਾਰ ਹੀ ਥਣ ਆ, ਫੂੜ ਛਾਂਗ ਭੋਰਾ ਨਹੀਂ, ਖੜਨੀ ਖੁੜਨੀ ਵੱਛੀ ਦੀ ਕਿਆ ਬਾਤ ਆ ਹਨਾ।
ਹਾਂਜੀ, ਪੂਰਾ ਓਕੇ ਡਾਇਮੰਡ ਪੀਸ ਆ ਬਾਈ।
ਬਹੁਤ ਸੋਹਣੀ ਚੰਗੀ ਚੰਗੀ ਗਾਂ ਬਣੂਗੀ ਬਾਈ ਹਨਾ, ਚੰਗੀ ਜਾਤ ਪਾਤ ਵਾਲੀ ਆ।
ਹਾਂ, ਇਹ ਬੇਅੰਤ ਜੀ ਮਾਂ ਦਾ ਰਿਕਾਰਡ ਸਾਢੇ ਬੱਤੀ ਲੀਟਰ ਦਾ ਇਹ ਵੱਛੀ ਦਾ।
ਸ- ਠੀਕ ਹੈ।
ਹਾਂਜੀ
ਮਦਰ ਰਿਕਾਰਡ ਜਿਹੜਾ ਇਹਦਾ ਸਾਢੇ ਬੱਤੀ।
ਹਾਂਜੀ ਹਾਂਜੀ ਹਾਂਜੀ, ਆਪੇ ਏਬੀਐਸ ਦੇ ਹੈਮਰ ਸੀਮਨ ਦੀ ਆ।
ਠੀਕ ਹੈ ਬਾਈ, ਫਿਰ ਤਾਂ ਬਹੁਤ ਚੰਗੀ ਗਾਂ ਦੀ ਵੱਛੀ ਹੈ, ਹੈਮਰ ਦੀ।
ਹਾਂਜੀ,
ਠੀਕ ਹੈ। ਲਓ ਵੀ ਮਿੱਤਰੋ, ਬਾਈ ਕੋਲੇ ਜਾਣਕਾਰੀ ਪੂਰੀ ਹੈ ਇਹਨਾਂ ਦੀ।
ਵੀ ਕਿਹੜੇ ਦੀ ਹੈ ਇਹ। ਤੇ ਵਧੀਆ ਜਾਤ ਵਾਲੀਆਂ ਵੱਛੀਆਂ ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸੋਹਣੇ ਨਗ ਆ। ਜਿਹੜੇ ਵੀ ਵੀਰ ਨੇ ਕਿਸੇ ਨੇ ਖਰੀਦਣੀ ਹੋਵੇ, ਵੱਛੀ ਬਹੁਤ ਚੰਗੀ ਆ, ਘਾਟੇ ਵਾਲਾ ਸੌਦਾ ਨਹੀਂ, ਬੰਨਣ ਵਾਲੀ ਚੀਜ਼ ਆ, ਕੁਆਲਿਟੀ ਵਾਲੀ ਆ, ਜਿਹਦੇ ਵਿੱਚ ਸੇਲ ਵੀ ਕਰਨੀ ਹੋਈ ਜਾਣੀ ਕਿ ਭਾਵੇਂ ਪਹਿਲੀਆਂ ਦੇ ਵਿੱਚ ਮੰਨ ਕੇ ਚੱਲੋ ਵੀ ਚੰਗੇ ਰੁਪਈਏ ਨਰ ਲਾਊਗੀ।
ਬੇਅੰਤ ਆਪਾਂ ਯਾਰ ਮੇਨ ਆਪਣੇ ਨਾ ਐ ਹੁੰਦਾ, ਕੁਆਲਿਟੀ ਤੇ ਫੋਕਸ ਕਰਦੇ ਆ ਆਪਾਂ। ਹਾਂਜੀ, ਆਪਾਂ ਸਾਰੀਆਂ ਬੱਚੀਆਂ ਦਿਖਾਵਾਂਗੇ। ਬੇਅੰਤ ਯਾਰ ਇਹ ਬੱਚੀ ਤਾਂ ਐਂ ਆ, ਬੰਦਾ ਦੋ ਮਹੀਨੇ ਸਾਂਭ ਲੇ, ਐਫ ਡੀ ਆ, ਕਰਮ ਵਾਲੀ ਪੂਰੇ ਵਧੀਆ ਰੁਪਈਏ ਵਟਾਊ।
ਠੀਕ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂਜੀ,
ਤੇ ਬਾਈ ਜਿਹੜੇ ਇਹਨਾਂ ਦੇ ਮੁੱਲ ਮੱਲ ਆ ਉਹ ਆਪਾਂ ਬਾਅਦ ਦੇ ਵਿੱਚ।
ਆਪਾਂ ਬਾਅਦ ਚ ਇਕੱਠੀਆਂ ਨਾਲੇ ਆਫਰ ਕਰਾਂਗੇ, ਨਾਲੇ ਮੁੱਲ ਇਕੱਠੀਆਂ ਦਾ ਕਰਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਮੁੱਲ ਆਪਾਂ ਬਾਅਦ ਦੇ ਵਿੱਚ ਕਰਾਂਗੇ, ਛੇ ਵੱਛੀਆਂ ਵਿਖਾ ਕੇ ਨਾਲੇ ਕਰਾਂਗੇ ਆਫਰ ਅੱਜ ਦੀ ਵੀਡੀਓ 'ਚ।
ਹਾਂਜੀ,
ਸਾਰੇ ਭਰਾ ਆਪਣੀ ਪੂਰੀ ਵੀਡੀਓ ਵੇਖਿਆ ਕਰੋ।
ਵੇਖ ਬੇਅੰਤ ਕੁਆਲਿਟੀ ਬੱਚੀ।
ਲਓ ਵੀ ਮਿੱਤਰੋ, ਦੋ ਨੰਬਰ ਤੇ ਬਾਈ ਲਿਆਇਆ ਵੱਛੀ ਖੋਲ ਕੇ। ਵੱਛੀ ਦੀ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ ਆ ਬਾਈ, ਹਨਾ?
ਹਾਂਜੀ, ਹਾਂ ਬਈ ਹਾਂ।
ਇਹਦੀ ਕੀ ਡਿਟੇਲ ਆ ਵੱਡੇ ਵੀਰ?
ਇਹ ਬੇਅੰਤ ਇਹ ਹੈਗੀ ਆ ਏਬੀਐਸ ਸਟ੍ਰਾਈਕਰ ਦੀ।
ਠੀਕ ਹੈ।
ਹਾਂਜੀ, ਉਮਰ ਇਹਦੀ ਹੈਗੀ ਸਾਢੇ ਗਿਆਰਾਂ ਮਹੀਨੇ ਦੀ ਬਾਈ।
ਤੇ ਉਮਰ ਬਾਈ? ਸਾਢੇ ਗਿਆਰਾਂ ਮਹੀਨੇ।
ਹਾਂਜੀ ਹਾਂਜੀ, ਕੁਆਲਿਟੀ ਚੈੱਕ ਕਰਾ ਬੇਅੰਤ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਸਾਢੇ ਗਿਆਰਾਂ ਮਹੀਨੇ ਦੀ ਉਮਰ ਆ।
ਵੇਖ ਮਗਰੋਂ ਪੂਰੀ ਐ ਚੌੜੀ ਚੌੜੀ ਪਿੱਠ ਪੁੜੇ ਦੀ ਆ।
ਹਾਂ, ਸਰੀਰ ਦੀ ਬੋਡੀ ਬਣਤਰ ਵੇਖੋ ਕਿ ਤੁਸੀਂ ਕਿਹੋ ਜਿਹੇ ਵਧੀਆ ਸਟਰਕਚਰ ਆ, ਬਹੁਤ ਸੋਹਣੇ ਅੰਗ ਪੈਰ ਆ, ਉੱਪਰੋਂ ਬਿਲਕੁਲ ਸਟੇਟ ਆ ਤੇ ਚਾਰ ਹੀ ਥਣ ਆ, ਫੋਰ ਸ਼ੰਗ ਭੋਰਾ ਨਹੀਂ, ਤੋਰਾ ਤਾਰਾ ਇੱਕ ਨੰਬਰ ਹੈ ਨਾ ਬਾਈ, ਘੋੜੀ ਵਰਗੀ ਆ, ਸ਼ਕੀਨ ਸਕੂਨ ਪੂਰੀ ਆ ਵੱਛੀ, ਨਿੱਕਾ ਨਿੱਕਾ ਕੰਨ ਆ, ਚੰਗੀ ਜਾਤ ਪਾਤ ਵਾਲੀ ਆ।
ਹਾਈਟ ਹੂਟ ਚੈੱਕ ਕਰਾ ਦੇ। ਦੇਖੋ ਜੀ। ਹਾਂ ਬਈ, ਹਾਂ ਬਈ,
ਇੱਕ ਗੱਟਾ ਫੀਡ ਦਾ ਚਾਰਿਆ ਜਾਵੇ ਨੇ ਸੀਮਨ ਲੈ ਲੈਣਾ ਬਾਈ, ਹਨਾ?
ਹਾਂਜੀ ਹਾਂ ਬਈ, ਅੱਗੇ ਗੱਟਣਾ ਤਾਂ ਆਰਾਮ ਨਾਲ ਲੈ ਲੈਣਾ।
ਸਹੀ ਗੱਲ ਆ, ਪੂਰੀ ਕਾਬਲ ਆ ਸੀਮਨ ਲੈਣ ਦੇ।
ਹਾਂਜੀ
ਦਸ ਗਿਆਰਾਂ ਮਹੀਨੇ ਦੀ ਵੱਛੀ ਵੈਸੀ ਸੀਮਨ ਲੈ ਲੈਂਦੀ ਹੈ, ਚੰਗੀ ਸੇਵਾ ਹੋਵੇ ਤਾਂ।
ਹਾਂ ਬਈ,
ਗੱਲ ਤਾਂ ਸੇਵਾ ਦੀ ਹੈ ਬਾਈ, ਸਾਂਭਣ ਦੀ ਹੈ, ਜਿੰਨਾ ਇਹਨਾਂ ਨੂੰ ਸਾਂਭ ਲਾਂਗੇ ਉਨਾ ਹੀ ਫੜੀਆਂ ਹੀ ਆ।
ਇਹਦਾ ਬੇਅੰਤ ਯਾਰ ਬੰਦਾ ਚੰਗੀ ਸਾਂਭ ਲਿਆ, ਅੱਜ ਹੋਰ ਕੱਲ ਹੋਰ ਐ ਬਣਦੀ ਹੈ।
ਸਹੀ ਗੱਲ ਆ, ਸਹੀ ਸਹੀ ਗੱਲ ਆ ਬਾਈ। ਚਾਰ ਹੀ ਥਣ ਆ, ਫੋਰ ਸ਼ੰਗ ਭੋਰਾ ਨਹੀਂ, ਚੰਗਾ ਰੰਗ ਪ੍ਰਿੰਟ ਆ, ਜਾਤ ਪਾਤ ਬਹੁਤ ਆ, ਸਾਢੇ ਗਿਆਰਾਂ ਮਹੀਨੇ ਉਮਰ ਆ।
ਹਾਂਜੀ, ਆ ਥੱਲੇ ਚੈੱਕ ਕਰਾ ਦਿਓ ਇੱਕ ਵਾਰ।
ਲੈ ਮਿੱਤਰੋ, ਚਾਰ ਹੀ ਥਣ ਆ, ਫੋਰ ਸ਼ੰਗ ਹੈ ਨਹੀਂ ਗੀ ਭੋਰਾ ਵੀ, ਬਹੁਤ ਚੰਗੇ ਅੰਗ ਪੈਰ ਆ ਵੱਛੀ ਦੇ।
ਹਾਂਜੀ,
ਤੇ ਬਾਈ ਜਿਹੜੀ ਤਿੰਨ ਨੰਬਰ ਦੀ ਆਹ ਕਾਲੇ ਰੰਗ ਦੀ ਵੱਛੀ, ਇਹਦੀ ਦੱਸ ਕੀ ਡਿਟੇਲ ਆ?
ਇਹ ਬੇਅੰਤ ਡੈਨਮਾਰਕ ਚਾਲੀ ਇੱਕ ਵੀਹ ਦੀ ਆ।
ਚਾਲੀ ਇੱਕ ਵੀਹ ਦੀ।
ਹਾਂਜੀ,
ਲਓ ਵੀ ਫੇਸ ਕੁਆਲਿਟੀ ਦੇਖੋ, ਅੰਗਰੇਜ਼ਾਂ ਵਰਗੀ ਆ ਬਾਈ ਮੂੰਹ ਤੋਂ ਤਾਂ, ਹਨਾ?
ਇੱਕ ਇੱਕ ਚੀਜ਼ ਆ ਵੇਖੀ, ਲੈਗ ਸਕੋਰ ਦਿਖਾ ਬੱਚੀ ਦਾ, ਪਸਲੀਆਂ ਪੁਸਲੀਆਂ ਦਾ ਗੈਪ ਤਾਂ ਤੋਂ ਸਿੱਧੀ ਐ ਇੱਕਦਮ।
ਸਹੀ ਗੱਲ ਆ ਵੱਛੀ ਦੀ ਖਾ, ਸਹੀ ਗੱਲ ਆ ਬਾਈ, ਇਹ ਭਾਲ ਕੇ ਛਾਂਟ ਕੇ ਲਿਆਇਆ ਲੱਗਦਾ ਜਮਾਂ, ਹਨਾ?
ਹਾਂ ਬਈ, ਉਹ ਬੇਅੰਤ ਐ ਹੁੰਦਾ ਯਾਰ ਬਈ, ਚੱਲ ਹੁਣ ਵੀ ਚਾਰ ਬੰਦੇ ਜੁੜੇ ਆ ਸੱਜਣ ਮਿੱਤਰ ਨਾ, ਵਧੀਆ ਮਾਲ ਜਾਵੇ ਅਗਲਾ ਗਾਂਹ ਨੂੰ ਵੀ ਆਉਂਦਾ।
ਸਹੀ ਗੱਲ ਆ, ਹਾਂ ਇਹ ਤਾਂ ਹੈ ਬਾਈ, ਸਹੀ ਗੱਲ ਆ।
ਹਾਂ ਵੇਖ ਜਮਾਂ ਛੋਟੇ ਕੰਨ ਆ।
ਗੱਲ ਤਾਂ ਸਾਰੇ ਭਰਾਵਾਂ ਦੀ ਹੈ, ਹਨਾ, ਜਿਹੜੇ ਭਰਾ ਆਪਣੇ ਨਾਲ ਪਿਆਰ ਕਰਦੇ ਆ ਵੱਛੀ ਦੀ।
ਹਾਂਜੀ ਹਾਂ, ਮੇਲਿਆਂ 'ਚ ਖੜਨ ਵਾਲੀ ਵੱਛੀ ਆ ਬਾਈ।
ਸਹੀ ਗੱਲ ਆ ਬਾਈ।
ਪਿੱਠ ਪੁੜਾ ਵੇਖ, ਚੱਕਮਾ ਕੁਆਲਿਟੀ ਛੋਟੀ ਬੂਥੀ ਦੀ।
ਬਾਕੀ ਚਾਲੀ ਇੱਕ ਵੀਹ ਦੀ ਹੈ ਡੈਨਮਾਰਕ ਦੇ ਸੀਮਨ ਦੀ, ਹਨਾ?
ਹਾਂਜੀ ਹਾਂਜੀ, ਵੇਖੋ ਬਾਈ ਕੁਆਲਿਟੀ।
ਫੇਸ ਕੁਆਲਿਟੀ ਕਰੋ ਚੈੱਕ ਮਿੱਤਰੋ, ਬਹੁਤ ਸੋਹਣੇ ਫੇਸ ਦੀ ਹੈ ਤੇ ਸਰੀਰ ਦੀ ਬੋਡੀ ਬਣਤਰ ਜੀ ਦੇਖੋ ਤੁਸੀਂ, ਉੱਪਰੋਂ ਬਿਲਕੁਲ ਸਟੇਟ ਆ ਤੇ ਚਾਰ ਹੀ ਥਣ ਆ, ਫੋਰ ਸ਼ੰਗ ਭੋਰਾ ਨਹੀਂ, ਸੀਮਨ ਦੇ ਕਾਬਲ ਆ ਬਿਲਕੁਲ, ਹਨਾ?
ਹਾਂਜੀ, ਵੇਖ ਬਾਈ ਨਾਚੀ ਬਈ, ਲੇਵਾ ਵੀ ਨਾ ਵਿਆਹ ਤੇ ਜਿੱਦੇ ਤਿਆਰ ਹੋ ਗਈ, ਜਿਵੇਂ ਫੋਰਨ ਵਾਲੀਆਂ ਗਾਈਆਂ ਨਹੀਂ ਕੱਢਦੀਆਂ ਉਵੇਂ ਕੱਢੂ।
ਹਾਂ ਸਹੀ ਸਹੀ ਗੱਲ ਆ ਬਾਈ, ਬਹੁਤ ਚੰਗੀ ਵੱਛੀ ਹੈ ਤੇ ਵਧੀਆ ਕੱਦ ਕਾਠ ਬਹੁਤ ਸੋਹਣਾ ਉਮਰ ਦੇ ਹਿਸਾਬ ਨਾਲ ਤੇ ਚੰਗੇ ਸੀਮਨ ਦੀ ਆਪ ਹੈ।
ਹਾਂ, ਆ ਪਿੱਠ ਪੁੜਾ ਵੇਖ ਬਈ ਪੂਰਾ ਚੱਕਮਾ। ਹਾਂਜੀ ਬੇਅੰਤ ਆ ਇੱਥੇ ਕੈਮਰਾ ਲੈ ਕੇ ਆਈ ਉਰੇ, ਆ ਵੇਖ ਘਰੋਂ ਦਿਖਾ।
ਧੌਣ ਤੇ ਕੋਈ ਨਿਸ਼ਾਨ ਨਹੀਂ ਗਾ, ਹੈ ਨਾ? ਯਾਨੀ ਕਿ ਖੁੱਲੀਆਂ ਫਿਰਦੀਆਂ ਹੀ ਆਈਆਂ ਤਾਂ ਹੀ ਧੱਕਾ ਜਿਹਾ ਕਰੀ ਜਾਂਦੇ।
ਹਾਂ ਵੇਖ ਬਈ। ਹਾਂ, ਆਪਣੀਆਂ ਕਹਿਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਬਈ ਯਾਰ, ਕਹਿਣ ਤੇ ਕਮਾਉਣ ਚ ਬਾਹਲਾ ਵੱਖਰਾ।
ਸਹੀ ਗੱਲ ਆ ਬਾਈ। ਲੈ ਚੱਲ ਛਾਵੇਂ ਲੈ ਚੱਲ ਬਾਈ।
ਹਾਂਜੀ,
ਕਿਉਂ ਆਏ ਨਾ ਬਾਈ, ਪੂਰੇ ਵਧੀਆ ਕੱਦ ਕਾਠ ਦੀ ਆ।
ਹਾਂ ਬਈ।
ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਨਹੀਂ।
ਆ ਤਾਂ ਤੂੰ ਦੇਖੀ ਬਈ ਕਿੰਨੀ ਪਤਲੀ ਤੇ ਲੰਬੀ ਧੌਣ ਦੀ।
ਫੇਸ ਕੁਆਲਿਟੀ ਬਹੁਤ ਵਧੀਆ, ਲੰਬੀ ਆ ਪੂਰੀ, ਬੱਸ ਵਾਂਗੂ ਪਈ ਆ, ਵੱਡੀਆਂ ਗਾਈਆਂ ਵਾਂਗੂ ਲੰਬੀ ਆ ਪੂਰੀ, ਐ ਨਹੀਂ ਵੀ ਨਿੱਕੀ ਜੀ ਵੱਛੀ ਆ।
ਹਾਂ ਹਾਂ ਹਾਂਜੀ ਹਾਂਜੀ ਹਾਂ ਬਈ।
ਪੂਰੇ ਸੀਮਨ ਲੈਣ ਦੇ ਕਾਬਲ ਆ ਪੂਰੀ, ਚੰਗਾ ਸੀਮਨ ਦੀ ਆਪ ਇਹ ਚਾਲੀ ਇੱਕ ਵੀਹ ਦੀ।
ਬਾਕੀ ਬੇਅੰਤ ਇੱਕ ਗੱਲ ਹੋਰ ਨੋਟ ਕਰਕੇ ਜਾਵੇ ਕੋਈ ਬੰਦਾ।
ਲੈ ਕੇ ਸਕੋਰ ਦੇਖੋ, ਬਿਲਕੁਲ ਖੜਦੀ ਖੁੜਦੀ ਐ ਉੱਪਰੋਂ ਬਿਲਕੁਲ ਸਟੇਟ ਆ, ਕੋਈ ਢੂਈ ਨਹੀਂ ਚੱਕਦੀ, ਕੋਈ ਲੰਗ ਨਹੀਂ ਮਾਰਦੀ, ਤੋਰਾ ਤਾਰਾ ਇੱਕ ਨੰਬਰ ਆ ਬਿਲਕੁਲ।
ਬਾਕੀ ਬਰੀਕ ਪੂਰੇ ਦੀ ਆ ਬਈ। ਹਾਂ, ਆਏ ਨਾ ਬਈ ਲੱਤਾਂ ਹੀ ਭੜੀ ਜਾਣਗੀਆਂ, ਉਹ ਗੱਲ ਵੀ ਨਹੀਂ ਆਪਣੀ ਬੱਚੀ ਦੀ।
ਸਹੀ ਗੱਲ ਆ ਬਾਈ।
ਹਾਂਜੀ।
ਲੈ ਬਾਈ ਖੋਲ ਲੈ ਚਾਰ ਨੰਬਰ ਤੇ, ਚਾਰ ਨੰਬਰ ਤੇ ਵੱਛੀ ਦੇ ਖੋਲੀ ਆ ਬਾਈ, ਇਹਦੀ ਕੀ ਡਿਟੇਲ ਆ?
ਇਹ ਬੇਅੰਤ ਇਹ ਚਾਹੀਦੀ ਡੈਨਮਾਰਕ ਚਾਲੀ ਇੱਕ ਛੱਬੀ ਦੀ।
ਛੱਬੀ ਦੀ, ਠੀਕ ਹੈ।
ਹਾਂਜੀ।
ਲਓ ਵੀ ਮਿੱਤਰੋ, ਡੈਨਮਾਰਕ ਚਾਲੀ ਇੱਕ ਛੱਬੀ ਦੀ ਆ ਬਾਈ ਕਹਿੰਦਾ। ਤੇ ਬਾਈ ਉਮਰ ਕਿੰਨੀ ਕੁ ਆਈ ਦੀ?
ਦੇਖ, ਇਹਦੀ ਉਮਰ ਹੈਗੀ ਗਿਆਰਾਂ ਮਹੀਨੇ ਦੀ ਬਈ।
ਗਿਆਰਾਂ ਮਹੀਨੇ ਦੀ।
ਹਾਂਜੀ
ਲਓ ਵੀ ਮਿੱਤਰੋ, ਗਿਆਰਾਂ ਮਹੀਨੇ ਦੀ ਵੱਛੀ ਆ, ਪੂਰੀ ਗਾਂ ਹੀ ਬਣੀ ਖੜੀ ਆ।
ਵੇਖ ਕੁਆਲਿਟੀ ਕੁਆਲਿਟੀ ਵੇਖੀ ਚਮਕਦੀ ਕਿਵੇਂ।
ਕੱਦ ਕਾਠ ਬਹੁਤ ਸੋਹਣਾ, ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ।
ਬਾਕੀ ਦੰਦ ਵੀ ਚੈੱਕ ਕਰਾ ਦਿੰਦੇ ਆ
ਖੀਰੀ ਆ ਬਾਈ?
ਬਈ। ਜਾ ਯਾਰ, ਆਪਾਂ ਐ ਨਹੀਂ ਬਈ ਉਹੀ ਕਹਤਾ।
ਅੱਛਾ, ਸਹੀ ਗੱਲ ਆ, ਬਿਲਕੁਲ ਖੀਰੀ ਵੱਛੀ ਆ ਤੇ ਕੱਦ ਕਾਠ ਬਹੁਤ ਸੋਹਣਾ, ਚੰਗਾ ਰੰਗ ਪ੍ਰਿੰਟ ਆ, ਫੇਸ ਕੁਆਲਿਟੀ ਬਹੁਤ ਵਧੀਆ, ਨਿੱਕਾ ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਚੰਗੀ ਜਾਤ ਪਾਤ ਵਾਲੀ।
ਲਓ ਜੀ। ਹਾਂਜੀ ਹਾਂ। ਤੇ ਮਗਰ ਝੋਲੀ ਚੈੱਕ ਕਰਾਈ ਜਾਂਦਾ ਬਈ ਇਹ ਫਿਰ ਯਾਰ।
ਐ ਧੱਕਾ ਹੀ ਕਰੀ ਜਾਂਦੀਆਂ ਬਈ ਹਨਾ, ਖੜਦੀਆਂ ਨਹੀਂ ਫਿਰ, ਰੱਸਾ ਦੀ ਹਾਲਤ ਕੀ ਜੀ ਕਰਦੀਆਂ ਨਾ, ਜਿਹੜੇ ਪਸ਼ੂ ਖੁੱਲੇ ਫਿਰਦੇ ਆਏ ਹੁਣ ਥੋੜਾ ਐਂ ਕਰਦੇ ਆ।
ਹਾਂ, ਬਾਕੀ ਬੇਅੰਤ ਇਹਦੇ ਕੈਮਰਾ ਮੈਂ ਆਹ ਢਿੱਡ ਤੇ ਨਾੜ ਵੇਖਦੀ ਨਹੀਂ ਆ ਕੈਮਰੇ 'ਚ ਦਿਖਾਈ ਬਈ ਕਿੰਨੀ ਮੋਟੀ ਲੱਗੀ ਵੀ।
ਹਾਂ ਸਹੀ ਸਹੀ ਗੱਲ ਆ ਬਾਈ। ਹਾਂਜੀ, ਲਓ ਵੀ ਮਿੱਤਰੋ, ਜਿਹੜੀ ਆਪਾਂ ਚਾਰ ਨੰਬਰ ਤੇ ਵੱਛੀ ਵਿਖਾਈ ਆ, ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ, ਚੰਗੀ ਜਾਤ ਪਾਤ ਆ ਤੇ ਚਾਰ ਹੀ ਥਣ ਆ, ਝੋਲੀ ਝਾਲੀ ਬਹੁਤ ਸੋਹਣੀ ਆ, ਥੱਲੇ ਗੱਦੀ ਵਧੀਆ ਪੱਟੀ ਫਿਰਦੀ ਆ ਤੇ ਪੂਰੇ ਸੀਮਨ ਲੈਣ ਦੇ, ਬਿਲਕੁਲ ਸੀਮਨ ਲੈਣ ਦੇ ਕਾਬਲ ਆ। ਕਿਸੇ ਵੀ ਭਰਾ ਨੇ ਪਾਲਣ ਨੂੰ ਵੱਛੀਆਂ ਲੈਣੀਆਂ ਹੁਣ ਬਹੁਤ ਸੋਹਣੀਆਂ, ਛੇਤੀ ਜਾਣੀ ਕਿ ਚਾਰ ਰੁਪਈਏ ਖੜੇ ਕਰਨ ਵਾਲੇ ਪਸ਼ੂ ਆ ਤੇ ਸੀਮਨ ਲੈਣ ਦੇ ਕਾਬਲ ਆ, ਐ ਨਹੀਂ ਵੀ ਬਾਹਲਾ ਸਾਹਮਣੇ ਬਹਿਣਗੀਆਂ।
ਹਾਂਜੀ ਹਾਂ ਹਾਂ ਬਈ। ਬਾਕੀ ਚੱਕਵੇਂ ਪਿੱਠ ਪੁੜਿਆਂ ਦੀਆਂ ਸਾਰੀਆਂ ਚੰਗੀਆਂ ਕੁਆਲਿਟੀ ਦੀਆਂ, ਹਾਂ, ਰਿਕਾਰਡ ਵਾਲੀਆਂ ਬੱਚੀਆਂ।
ਹਾਂ, ਜਾਤ ਪਾਤ ਵਾਲੀਆਂ ਵਧੀਆ ਚੰਗੀਆਂ ਗਾਈਆਂ ਦੀਆਂ ਵੱਛੀਆਂ।
ਹਾਂਜੀ ਬਈ।
ਤੇ ਜਿਹੜੀ ਇਦੂ ਬਾਅਦ ਚ ਇਹ ਵੀ ਨੁਗਰੀ ਵਛੇਰੀ ਵਰਗੀ ਆ ਬਾਈ, ਚਿੱਟੀ ਘੋੜੀ ਵਰਗੀ ਹੈ ਨਾ, ਰੰਗ ਬੜੇ ਬਾਈ ਭਾਲ ਕੇ ਲਿਆਉਂਦਾ, ਛਾਂਟ ਛਾਂਟ ਕੇ ਲਿਆਉਂਦਾ।
ਹਾਂ ਬਈ। ਉਹ ਬਈ ਐ ਯਾਰ ਬਈ ਚੱਲ ਹਨਾ ਬਈ ਮਾਲ ਵਿਕਦਾ ਹੀ ਫੇਰ ਆ ਬੇਅੰਤ, ਸਾਰੇ ਪਾਸਿਆਂ ਤੋਂ ਫਿਰ ਦੇਖ ਕੇ।
ਸਹੀ ਗੱਲ ਆ। ਪੰਜ ਨੰਬਰ ਤੇ ਬਾਈ ਵੱਛੀ ਦੇਖੋ, ਪਹਿਲਾਂ ਤਾਂ ਜੀ ਫੇਸ ਕੁਆਲਿਟੀ ਦੇਖੋ ਬਾਈ, ਰੋਕੀ ਬਾਈ, ਨਿੱਕਾ ਜਿਹਾ ਫੇਸ ਹੈ, ਭਾਵੇਂ ਕੌਲੀ 'ਚ ਪਾਣੀ ਪਿਆਲਾ, ਪੂਰੀ ਜਾਤ ਪਾਤ ਵਾਲੀ ਆ ਤੇ ਬਾਡੀ weight ਬਹੁਤ ਸੋਹਣਾ, ਚੰਗੇ ਵਜਨ ਦੀ ਆ, ਲਿੱਸੀ ਲਾਮੀ ਨਹੀਂ।
ਹਾਂ ਹਾਂਜੀ ਹਾਂ। ਬਾਕੀ ਪਿੱਠ ਪੁੜੇ ਦਿਖਾ ਬੇਅੰਤ, ਫੇਰ ਥਲ ਥਲ ਕਰਦੀ ਵੀ।
ਪਿੱਠ ਪੂੜਾ ਪੂਰਾ ਖੜਮਾ ਚੱਕਵੇਂ ਪੁੜਿਆਂ ਦੀ ਆ ਤੇ ਬਿਲਕੁਲ ਲੰਬੀ ਲੰਬੀ ਲੰਬਾਈ ਬਹੁਤ ਆ ਬਾਈ ਵੱਛੀ ਦੀ, ਧੌਣ ਧੂਣ ਬਹੁਤ ਲੰਬੀ ਹੈ ਨਾ, ਅੰਗ ਪੈਰ ਚੰਗੇ ਆ ਵੱਛੀ ਦੇ।
ਹਾਂਜੀ। ਬੇਅੰਤ ਮਗਰੋਂ ਆ ਵੇਖੀ, ਵੇਖ ਪਿੱਠ ਪੁੜਾ ਕਿੰਨਾ ਚੌੜਾ ਆ, ਥੱਲਾ ਦਿਖਾਈ
ਸਹੀ ਗੱਲ ਆ, ਪੂਰੇ ਲੰਬੇ ਪਿੱਠ ਪੁੜੇ ਦੀ ਹੈ ਤੇ ਚਾਰ ਹੀ ਥਣ ਹੈ, ਝੋਲੀ ਵੀ ਥੱਲੇ ਵਲ ਬੁਲ ਪੂਰੇ ਪੈਂਦੇ ਆ, ਕੱਲਾ ਕੱਲਾ ਥਣ ਆ, ਫੋੜ ਛਾਂਗ ਭੋਰਾ ਨਹੀਂ।
ਵੇਖ ਵੇਖੀ ਹੁਣ ਦੇਖ।
ਲਓ ਵੀ ਮਿੱਤਰੋ, ਲੈ ਤੁਹਾਨੂੰ ਬਿਲਕੁਲ ਨੇੜੋਂ ਦਿਖਾ ਦਿੰਦੇ ਆ, ਚਾਰ ਥਣ, ਕੋਈ ਫੋੜ ਛਾਂਗ ਨਹੀਂ ਤੇ ਰੰਗ ਪ੍ਰਿੰਟ ਤਾਂ ਬਾ ਕਮਾਲ ਆ, ਪੂਰੀ ਸ਼ਕੀਨ ਵੱਛੀ ਹੈ।
ਹਾਂਜੀ, ਪੂਰੀ ਸਿਰਾ ਕੁਆਲਿਟੀ ਦੀ ਆ।
ਫੇਸ ਫੂਸ ਕੁਆਲਿਟੀ ਦੇਖੋ, ਨਿੱਕਾ ਜਿਹਾ ਫੇਸ ਹੈ ਤੇ ਪਿੰਕ ਨੋਜ਼ ਵਾਲੀ ਹੈ ਬਾਈ, ਹਨਾ?
ਇਹ ਏਬੀਐਸ ਦੇ ਬਰੂਡ ਸੀਮਨ ਦੀ ਆ ਬੇਅੰਤ। ਹਾਂ, ਇਹ ਏਬੀਐਸ ਦੇ ਬਰੂਡ ਸੀਮਨ ਦੀ ਆ।
ਬਰੂਡ ਦੀ ਹੈ ਬਾਈ।
ਹਾਂ ਹਾਂ।
ਕਿੰਨੇ ਮਹੀਨੇ ਉਮਰ ਆ ਬਾਈ ਇਹਦੀ?
ਇਹ ਬੇਅੰਤ ਦੀ ਉਮਰ ਹੈਗੀ ਸਾਢੇ ਨੌ ਮਹੀਨੇ ਦੀ ਬੱਚੀ।
ਸਾਢੇ ਨੌ ਮਹੀਨੇ।
ਹਾਂਜੀ ਹਾਂਜੀ
ਲਓ ਵੀ ਮਿੱਤਰੋ, ਸਾਢੇ ਨੌ ਮਹੀਨੇ ਦੀ ਹੈ ਤੇ ਵਜਨ ਵਜੂਦ ਪੂਰਾ ਐ, ਪੂਰਾ ਫਿਰਦੀ ਹੈ ਘੋੜੀ ਵਾਂਗੂ।
ਹਾਂ ਹਾਂਜੀ ਬਈ।
ਲੈ ਦੜੰਗੇ ਲਾਉਂਦੀ ਪੂਰੇ ਤੇ ਪੂਰਾ ਬੋਡੀ weight ਬਹੁਤ ਸੋਹਣਾ, ਕੋਈ ਲਿੱਸੀ ਲਾਮੀ ਨਹੀਂ ਹੈ ਬਾਈ, ਹੈ ਨਾ?
ਹਾਂ ਹਾਂ ਹਾਂ।
ਚੰਗੀ ਜਾਤ ਦੀ ਆ, ਬਰੂਡ ਦੀ ਆ ਬਾਈ ਕਹਿੰਦਾ। ਬਰੂਡ ਦੇ ਬੱਚੇ ਜ਼ਿਆਦਾ ਵਾਈਟ ਹੀ ਆਉਂਦੇ ਆ ਤੇ ਬਹੁਤ ਸੋਹਣੀ ਬੋਡੀ weight ਬਹੁਤ ਚੰਗਾ। ਸਾਰੀਆਂ ਬੱਚੀਆਂ ਬਾਈ ਕੋਲੇ ਚੰਗੀਆਂ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਬੱਚੀਆਂ ਤਾਂ ਬਿਲਕੁਲ ਕਾਬਲ ਆ ਸੀਮਨ ਲੈਣ ਦੇ, ਤੇ ਦੋ ਹੈਗੇ ਥੋੜੇ ਜਾਨਵਰ ਛੋਟੇ।
ਹਾਂਜੀ ਬਈ।
ਇਹ ਹੈਗੀ ਬਾਈ ਪੰਜ ਨੰਬਰ ਤੇ, ਹੈ ਨਾ?
ਹਾਂ ਬਈ।
ਰੇਟ ਬਾਈ ਕਹਿੰਦਾ ਆਪਾਂ ਵੀਡੀਓ ਤੇ ਵਿੱਚ ਕਰਾਂਗੇ ਤੇ ਪਰ ਕਰਾਂਗੇ ਮਗਰੋਂ,
ਨਾਲੇ ਆਪਾਂ ਆਫਰ ਵੀ ਦੱਸਾਂਗੇ ਬੇਅੰਤ, ਜਦੋਂ ਆਪਾਂ ਹਰੇਕ ਵੀਡੀਓ 'ਚ ਆਫਰ ਲਾਉਣੀ ਆ।
ਆਫਰ ਵੀ ਦੱਸਾਂਗੇ। ਹਾਂਜੀ ਠੀਕ ਹੈ ਬਾਈ।
ਹਾਂਜੀ।
ਤੇ ਛੇ ਨੰਬਰ ਤੇ ਵੱਛੀ ਆ, ਦੇਖੋ ਮਿੱਤਰੋ, ਇਹ ਵੀ ਬਹੁਤ ਸੋਹਣੀ ਵੱਛੀ ਆ ਬਾਈ। ਇਹ ਕਿੰਨੇ ਮਹੀਨੇ ਦੀ ਆ?
ਬੇਅੰਤ, ਇਹ ਹੈਗੀ ਆ ਵੱਛੀ ਬਾਈ ਸਾਢੇ ਪੰਜ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਜੀ।
ਠੀਕ ਹੈ, ਸਾਢੇ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਵਿੱਚ ਆ।
ਹਾਂਜੀ, ਛੇ ਮਹੀਨੇ। ਹਾਂ ਬਾਈ।
ਠੀਕ ਹੈ ਜੀ।
ਦੇਖ ਬਈ।
ਲੈ ਵੀ ਮਿੱਤਰੋ, ਐ ਪੂਰੀ ਫਿਰਦੀ, ਇਹ ਵੀ ਹਿਰਨ ਵਰਗੀ ਹੈ, ਹਨਾ?
ਹਾਂ ਬਈ।
ਕੰਨ ਗੁੰਨਿਆ ਕਰ ਲੈਂਦੇ ਖੜੇ ਪੂਰੇ। ਸ਼ਕੀਨ ਬਹੁਤ ਆ ਵੱਛੀ, ਧੌਣ ਧੂਣ ਬਹੁਤ ਲੰਬੀ ਆ, ਰੰਗ ਪ੍ਰਿੰਟ ਚੰਗਾ।
ਹਾਂ ਬੇਅੰਤ, ਮਗਰ ਝੋਟੀ ਦਿਖਾਈ ਬਾਈ।
ਬਾਈ ਇਹ ਕਿਹੜੇ ਸੀਮਨ ਦੀ ਆ ਕੁਛ?
ਇਹ ਡੈਨਮਾਰਕ ਚਾਲੀ ਇੱਕ ਸੋਲਾਂ ਦੀ ਆ ਬਾਈ।
ਸੋਲਾਂ ਦੀ ਆ ਬਾਈ।
ਹਾਂ, ਦਿਖਾਈ ਮਗਰੋਂ ਬਾਈ ਬੇਅੰਤ।
ਠੀਕ ਹੈ। ਲੈ ਵੀ ਮਿੱਤਰੋ, ਬਾਈ ਕਹਿੰਦਾ ਮਗਰੋਂ ਵਿਖਾਈ। ਥਣ ਪੂਰੇ ਉਂਗਲ ਵਰਗੇ ਮੋਟੇ ਮੋਟੇ ਥਣ ਆ, ਚਾਰ ਹੀ ਥਣ ਹੈ ਨਾ।
ਹਾਂ ਹਾਂ।
ਥਣ ਥੁਣ ਬਹੁਤ ਚੰਗੇ ਆ ਬਾਈ ਥੱਲੋਂ।
ਬਾਕੀ ਕੁਆਲਿਟੀ ਕੁਆਲਿਟੀ ਬਹੁਤ ਆ ਬੱਚੀ ਦੀ।
ਹਾਂ ਚੰਗੀ ਆ, ਕੁਆਲਿਟੀ ਬਹੁਤ ਸੋਹਣੀ ਹੈ, ਧੌਣ ਧੂਣ ਬਹੁਤ ਲੰਬੀ ਆ, ਚੰਗੇ ਅੰਗ ਪੈਰ ਆ, ਖਾ ਪੀ ਕੇ ਬਹੁਤ ਸੋਹਣੀ ਚੰਗੀ ਵੱਛੀ ਬਣ ਜੂ ਬਾਈ, ਹਨਾ?
ਹਾਂ ਬਾਈ। ਹਾਂ, ਪੂਰੀ ਸਿਰਾ ਸਟਰਕਚਰ ਦੀ ਬੱਚੀ ਆ ਬਾਈ, ਬਰੀਕੀਆਂ ਚ ਆ ਬਾਕੀ।
ਸਹੀ ਗੱਲ ਆ ਬਾਈ। ਲੈ ਚੱਲ ਬਾਈ, ਚੰਗੇ ਸੀਮਨ ਦੀ ਆ ਮਿੱਤਰੋ ਤੇ ਵਧੀਆ ਪਾਲਣ ਵਾਲੀਆਂ ਵੱਛੀਆਂ।
ਹਾਂ,
ਤੇ ਬਾਈ ਦਾ ਨੰਬਰ ਹੈ ਜਿਹੜਾ ਉਹ ਚੱਲਦਾ ਵਿੱਚ ਵੀਡੀਓ ਦੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਅੱਠ ਹੈ ਤਾਂ ਹੈ ਸਾਰੇ ਅੱਠ ਦਸ ਨਾਗ ਆ, ਤੇ ਪਰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਛੇ ਨਾਗ ਹੀ ਵਿਖਾਉਣੇ ਆ।
ਜਿਹੜੀ ਮੇਨ ਵੀਡੀਓ ਆ ਛੇ ਬੱਚੀਆਂ ਦੀ ਆ ਬੇਅੰਤ।
ਛੇ ਵੱਛੀਆਂ ਦੀ ਵੀਡੀਓ ਅੱਜ ਪਾਵਾਂਗੇ ਆਪਾਂ, ਤੇ ਤਿੰਨ ਵੱਛੀਆਂ ਆਪਾਂ ਵਿਖਾਵਾਂਗੇ ਕੱਲ੍ਹ ਨੂੰ ਵੀਡੀਓ ਦੇ ਵਿੱਚ। ਤਿੰਨ ਵੱਛੀਆਂ ਹੈਗੀਆਂ ਆਹ ਬਾਈ ਕੋਲੇ, ਬਹੁਤ ਸੋਹਣੀਆਂ ਚੰਗੀ ਜਾਤ ਪਾਤ ਵਾਲੀਆਂ, ਹੈ ਨਾ ਬਾਈ?
ਇਹ ਉਹ ਆਪਾਂ ਮੋਲੀ ਬੁੱਲੀ ਨਿਗਾਹ ਮਰਾ ਦੇ ਬੇਅੰਤ। ਦੇਖੀ ਬਾਈ ਕੁਆਲਿਟੀ, ਨਿੱਕੀ ਨਿੱਕੇ ਬੂਥੀ ਦੀਆਂ ਝਾਕ ਬੇਅੰਤ।
ਹਾਂ, ਨਿੱਕੇ ਨਿੱਕੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਚੰਗੇ ਰੰਗ ਰੰਗ ਪ੍ਰਿੰਟ ਆ, ਪਰ ਨਮਾਉਣ ਵਾਲੀਆਂ ਕਰਕੇ ਅੱਜ ਹੁਣੀ ਆਈਆਂ ਕਰਕੇ।
ਦੇਖੀ ਥੱਲਿਓ, ਵੇਖ ਕੁਆਲਿਟੀ। ਇਹ ਨਾ ਬੇਅੰਤ ਹੁਣੇ ਬਈ ਫਾਰਮ ਚੋਂ ਸੌਦਾ ਕੀਤਾ ਸੀ ਆਪਾਂ, ਹੁਣੇ ਆਈਆਂ।
ਸਹੀ ਗੱਲ ਆ, ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਬਾਈ ਨੇ ਥੱਲੇ ਤਾਰੀਆਂ ਆਈਆਂ।
ਹਾਂ ਹਾਂ।
ਤੇ ਮੇਰੇ ਖੜੇ ਤੁਸੀਂ, ਬਹੁਤ ਸੋਹਣੀਆਂ ਵੱਛੀਆਂ, ਤਿੰਨ ਵੱਛੀਆਂ ਹੈਗੀਆਂ ਬਾਈ ਡਰਦੀਆਂ।
ਦੇਖੋ ਬਈ, ਇਹ ਅਗਲਾ ਕਹਿੰਦਾ ਯਾਰ ਬਈ ਤੁਹਾਡੇ ਕੋਲੇ ਐ ਚਮਕਦੀਆਂ, ਇਹ ਬਈ ਇਹਨਾਂ ਦੇ ਕਲਾਸ ਲਾਉਣੀ ਪੈਂਦੀ ਆ, ਫੇਰ ਗੱਲ ਬਣਦੀ ਆ।
ਸਹੀ ਗੱਲ ਹੈ, ਨਵਾਉਣ ਕਰਨ ਨਾ ਹੁੰਦੀਆਂ। ਹਾਂ, ਕੱਲ੍ਹ ਨੂੰ ਇਹ ਸ਼ੀਸ਼ੇ ਵਾਂਗੂ ਚਮਕ ਚਮਕਣਗੀਆਂ, ਹੈ ਨਾ?
ਹਾਂ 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 ਬਈ।
ਸਹੀ ਗੱਲ ਆ ਬਾਈ ਦੀ, ਮਿਹਨਤ ਆ ਬਾਈ ਯਾਰ, ਹਿੰਮਤ ਆ।
ਬੇਅੰਤ, ਜਿਹੜਾ ਉਹ ਬੱਚੀਆਂ ਦਾ ਮੁੱਲ ਹੋਣਾ ਤਿੰਨਾਂ ਦਾ ਫੋਨ ਤੇ, ਠੀਕ ਆ?
ਹਾਂਜੀ ਠੀਕ ਹੈ।
ਤੇ ਹੁਣ ਜਿਹੜਾ ਆਪਾਂ ਮੁੱਲ ਕਰਨਾ, ਆਪਾਂ ਛੇ ਬੱਚੀਆਂ ਦਾ ਮੁੱਲ ਕਰਨਾ।
ਛੇ ਵੱਛੀਆਂ ਦਾ ਆਪਾਂ ਮੁੱਲ ਹੁਣ ਕਰਨਾ ਵੀਡੀਓ ਦੇ ਵਿੱਚ।
ਹਾਂ ਹਾਂ, ਜਿਨ੍ਹਾਂ ਤੇ ਆਫਰ ਆ, ਜੇ ਕੋਈ ਛੇ ਦੀਆਂ ਛੇ ਇਕੱਠੀਆਂ ਲੈਂਦਾ, ਇਹਨਾਂ ਦਾ ਮੁੱਲ ਆ ਇੱਕ ਲੱਖ ਬਾਈ ਹਜ਼ਾਰ।
ਠੀਕ ਹੈ। ਹਾਂਜੀ, ਇੱਕ ਲੱਖ ਬਾਈ ਹਜ਼ਾਰ ਛੇ ਵੱਛੀਆਂ ਦਾ ਮੁੱਲ,
ਹਾਂ ਹਾਂ, ਤੇ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ, ਛੇ ਇਕੱਠੀਆਂ ਖਰੀਦਦਾ।
ਹਾਂ, ਜੇ ਕੋਈ ਛੇ ਇਕੱਠੀਆਂ ਲੈਂਦਾ।
ਠੀਕ ਹੈ,
ਜੇ ਕੋਈ ਦੋ ਖਰੀਦਦਾ ਤੇ ਬਈ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਸੌ ਕਿਲੋਮੀਟਰ।
ਹਾਂ, ਜੇ ਕੋਈ ਤਿੰਨ ਖਰੀਦਦਾ ਤਿੰਨ ਸੌ ਕਿਲੋਮੀਟਰ।
ਠੀਕ
ਜੇ ਬਾਈ ਚਾਂਸ ਕਿਸੇ ਭਰਾ ਨਾਲ ਨੇੜੇ ਦੇ ਨਾਲ ਸੌਦਾ ਹੁੰਦਾ ਹਨਾ, ਤੇ ਬਈ ਅਗਲਾ ਕਹਿੰਦਾ ਯਾਰ ਬਈ ਮੈਂ ਤਾਂ ਨੇੜੇ ਆ, ਮੇਰਾ ਮਾਨ ਤਾਨ ਦੱਸੋ, ਉਹਨੂੰ ਉਹ ਜਿਹਾ ਆਫਰ ਵੱਧ ਹੋ ਜਾਊਗਾ ਬੇਅੰਤ।
ਠੀਕ ਹੈ। ਹਾਂ ਹਾਂ, ਉਹਨੂੰ ਉਹੋ ਜਿਹਾ ਆਫਰ ਹੋ ਦੇ ਦਿਓ। ਠੀਕ ਹੈ, ਛੋਟ ਛੱਪਾ ਚੰਗਾ ਹੋ ਜੂ।
ਹਾਂ ਹਾਂ, ਉਹਨੂੰ ਛੋਟ ਆਪਾਂ ਚੰਗਾ ਹੋ ਜੂ।
ਖਰਚਾ ਵਰਚਾ ਉਹਨੂੰ ਛੱਡਿਆ ਜਾਂਦਾ ਮਿੱਤਰੋ, ਰਲ ਮਿਲ ਕੇ ਹੀ ਹੁੰਦਾ ਹੈ ਨਾ।
ਹਾਂ ਹਾਂ ਆਹ ਵੇਖ ਬੇਅੰਤ, ਹੁਣ ਇਹ ਚੀਜ਼ਾਂ ਯਾਰ ਘਰ ਘਰ ਨਹੀਂ ਜਾਂਦੀਆਂ, ਵੇਖ।
ਸਹੀ ਗੱਲ ਆ। ਵੱਛੀਆਂ ਬਹੁਤ ਸੋਹਣੀਆਂ, ਪਰ ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੱਛੀਆਂ, ਪੂਰੀਆਂ ਬਣਨ ਵਾਲੀਆਂ, ਚੰਗੇ ਕੱਦ ਕਾਠ ਵਾਲੀਆਂ ਵੱਛੀਆਂ।
ਹਾਂ, ਤੇ ਬੇਅੰਤ ਜੇ ਕੋਈ ਆਈ ਨਹੀਂ ਚਾਰ ਬੱਚੀਆਂ।
ਇੱਕ ਲੱਖ ਇੱਕ ਲੱਖ ਤੇ ਬਾਈ ਹਜ਼ਾਰ ਰੁਪਈਆ, ਛੇ ਵੱਛੀਆਂ, ਚਾਰ ਸੌ ਕਿਲੋਮੀਟਰ ਕਿਰਾਇਆ ਫਰੀ।
ਹਾਂ, ਜੇ ਕੋਈ, ਹਾਂ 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 ਹਾਂ, ਜੇ ਕੋਈ, ਹਾਂ, ਤੇ ਜੇ ਕੋਈ ਚਾਰ ਬੱਚੀਆਂ ਖਰੀਦਦਾ ਫਿਰ ਸਾਢੇ ਤਿੰਨ ਸੌ ਕਿਲੋਮੀਟਰ ਤਾਈਂ ਕਿਰਾਇਆ ਫ੍ਰੀ ਆ।
ਸੁਣਨ ਨਹੀਂ ਦਿੰਦੀਆਂ ਆਵਾਜ਼ ਵਿੱਚ, ਚਾਰ ਸੌ ਕਿਲੋਮੀਟਰ ਕਿਰਾਇਆ ਫਰੀ। ਹਾਂ, ਠੀਕ ਆ,
ਜੇ ਕੋਈ ਤਿੰਨ ਖਰੀਦਦਾ ਫਿਰ ਤਿੰਨ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਬਾਈ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਨੇ ਪੂਰੇ ਸਾਰੇ ਆਫਰ ਹੀ ਕਰਤੇ।
ਹਾਂ, ਮੇਨ ਆਪਣੇ ਕੋਲੇ,
ਜਿਹੜੇ ਵੀ ਤੁਹਾਡੇ ਨਾਲ ਜਿਵੇਂ ਵੀ ਸੈਟਿੰਗ ਬਹਿੰਦੀ ਹੈ ਜਿਹਦੇ ਨਾਲ, ਤਾਂ ਆਪਦਾ ਬਾਈ ਦੇ ਨਾਲ ਫੋਨ ਤੇ ਕਰ ਲਿਓ ਗੱਲਬਾਤ।
ਹਾਂ, ਮੇਨ ਆਪਣੇ ਕੋਲੇ ਅੱਜ ਬਾਈ ਕੁਆਲਟੀਆਂ ਮਿਲਣਗੀਆਂ। ਦੇਖ ਦੇਖੀ,
ਹਾਂ, ਚੰਗੀਆਂ ਬਾਈ, ਬਹੁਤ ਸੋਹਣੀਆਂ, ਚੰਗੇ ਕੱਦ ਕਾਠ ਵਾਲੀਆਂ, ਥੱਲਿਓਂ ਕੋਈ ਚਾਰ ਹੀ ਥਣ ਹੈ, ਹੋਰ ਸ਼ਾਂ ਕਿਸੇ ਦੇ ਵੀ ਨਹੀਂ ਹੈ ਨਾ।
ਦੇਖ ਬਾਈ, ਆਹ ਵੇਖ ਬੱਚੀਆਂ, ਹੋਰ ਸ਼ਾਇਦ ਤਾਂ ਹੈ ਹੀ ਨਹੀਂ ਬੇਅੰਤ ਕਿਸੇ ਤੇ ਬਾਈ।
ਸਹੀ ਗੱਲ ਆ ਬਾਈ, ਬਹੁਤ ਸੋਹਣੇ ਨਗ ਆ ਮਿੱਤਰੋ।
ਹਾਂ,
ਅੱਜ ਦੀ ਵੀਡੀਓ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਛੇ ਵੀ ਵੱਛੀਆਂ ਸੀ, ਜਿਨ੍ਹਾਂ ਦਾ ਮੁੱਲ ਬਾਈ ਨੇ ਰੱਖਿਆ ਇੱਕ ਲੱਖ ਤੇ ਬਾਈ ਹਜ਼ਾਰ।
ਕਈ ਵਾਰੀ ਅਗਲਾ ਕਹਿੰਦਾ ਇਹ ਆਪਾਂ ਛੇ ਬੱਚਿਆਂ ਦਾ ਮੁੱਲ ਕੀਤਾ, ਉਹ ਤਿੰਨ ਬੱਚਿਆਂ ਦਾ ਫੋਨ ਤੇ ਹੋਣਾ, ਉਹ ਤਾਂ ਅੱਡ ਆ ਬੱਚੀਆਂ।
ਠੀਕ ਆ, ਠੀਕ ਆ ਬਾਈ।
ਹਾਂਜੀ।
ਲਓ ਵੀ ਮਿੱਤਰੋ, ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਕਰ ਲਿਓ ਗੱਲਬਾਤ। ਬਾਕੀ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।